ਤੁਸੀਂ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜਾ ਅੰਮ੍ਰਿਤਪਾਲ ਨੇ ਸ਼ੁਰੂ ਕੀਤਾ, ਕੀ ਇਹ ਬਾਕੀ ਨਹੀਂ ਸੀ ਕਰ ਸਕਦੇ?
ਧਰਮ ਪਰਿਵਰਤਨ। ਹੂੰ ਹੂੰ ਕਰ ਸਕਦੇ।
ਕੀ ਬਾਕੀ ਜਥੇਬੰਦੀਆਂ, ਬਾਕੀ ਸੰਸਥਾਵਾਂ ਨਹੀਂ ਕਰ ਸਕਦੀਆਂ? ਕਿਹੜੀ ਚੀਜ਼ ਦੀ ਘਾਟ? ਨਾ ਪੈਸੇ ਦੀ ਘਾਟ ਆ, ਨਾ ਸਾਧਨਾਂ ਦੀ ਘਾਟ।
ਹੂੰ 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 ਹੂੰ
ਮੈਂ ਸਾਰਿਆਂ ਨੂੰ ਪਾਸੇ ਰੱਖਦਾ ਨਾ, ਮੈਂ ਸਿਰਫ ਐਸਜੀਪੀਸੀ ਦੀ ਗੱਲ ਕਰਦਾ। ਚਲੋ ਦਲ ਪੰਥਾਂ ਨੂੰ ਵੀ ਛੱਡ ਦਿਓ, ਦਲ ਪੰਥ ਆਪਣਾ ਜੋ ਪੁਰਾਤਨ ਚੱਲੀ ਜਾਂਦਾ, ਪਹਿਰਾ ਕਰੀ ਜਾਂਦੇ ਨੇ।
ਹੂੰ ਹੂੰ ਕਰੀ ਜਾਂਦੇ ਆ।
ਸੰਸਥਾਵਾਂ ਨੂੰ ਵੀ ਛੱਡ ਦਿਓ, ਨਾਨਕਸਰ ਨੂੰ ਛੱਡ ਦਿਓ, ਦੂਜਿਆਂ ਨੂੰ ਛੱਡ ਦਿਓ, ਸਾਰੇ ਗਲਤਾਨ ਨੇ ਆਪੋ ਆਪਣੇ। ਐਸਜੀਪੀਸੀ ਤਾਂ ਹੈਗੀ ਹੈ ਨਾ, ਬਜਟ ਹੈਗਾ, ਬੰਦੇ ਹੈਗੇ ਨੇ, ਟਾਸਕ ਫੋਰਸਾਂ ਨੇ, ਸਾਰਾ ਕੁਝ ਹੈਗਾ।
ਸਾਡੀ ਸਰਮੌਰ ਸੰਸਥਾ। ਹੂੰ ਹੂੰ
ਜੇ ਆਪਣੇ ਉਹਨਾਂ ਦਾ ਕੋਈ ਕਾਰਜ ਹੋਵੇ, ਨਿੱਜ ਹੋਵੇ, ਤੇ ਸਭ ਕੁਝ ਦਿਖ ਪੈਂਦਾ, ਬੰਦੇ ਵੀ ਆ ਜਾਂਦੇ ਨੇ, ਇਕੱਠਾ ਕਰ ਲੈਂਦੇ ਆ, ਉਹ ਸਾਰਾ ਤਾਮਝਾਮ ਕਰਕੇ ਸਭ ਕੁਝ ਕਰ ਲੈਂਦੇ ਆ। ਪਰ ਇੱਥੇ ਕਿਉਂ ਨਹੀਂ ਹੈਗਾ?
ਹੂੰ
ਕਿ ਇਹਨਾਂ ਕੋਲ ਪ੍ਰਚਾਰਕ ਨਹੀਂ? ਪ੍ਰਚਾਰਕਾਂ ਦੀਆਂ ਡਿਊਟੀਆਂ ਨੇ ਵੀ ਉਹ ਪ੍ਰਚਾਰ ਕਰਨ, ਪਰ ਕਿਤੇ ਤੁਸੀਂ ਦੇਖਦੇ ਹੋ ਐਸਜੀਪੀਸੀ ਦੇ ਪ੍ਰਚਾਰਕ? ਇੱਕ ਪੰਜ ਦਿਨ ਦਾ ਕੈਂਪ ਲਾਉਂਦੇ ਨੇ ਮੰਨ ਲਓ ਕਿਤੇ, ਉਹ ਪੰਜ ਦਿਨ 'ਚ ਕਿਹੜੇ ਬੱਚੇ ਦਾ ਸਿੱਖੀ ਨਾਲ ਜੁੜ ਜਾਣਗੇ?
ਹੂੰ ਪ੍ਰਚਾਰਕ ਤੇ ਹੈਗੇ ਆ, ਐਸਜੀਪੀਸੀ ਮੈਂਬਰ ਸਾਰੇ ਪ੍ਰਚਾਰਕ ਹੀ ਹੁੰਦੇ ਆ।
ਉਹ ਕਿੱਥੇ ਨੇ?
ਆਪੋ ਆਪਣੇ ਹਲਕਿਆਂ 'ਚ ਹੀ ਪ੍ਰਚਾਰ ਨਹੀਂ ਕਰਦੇ?
ਵਿਖਾਓ ਤੁਸੀਂ ਪ੍ਰਚਾਰ ਮੈਨੂੰ ਕਦ ਆਓ, ਤੁਸੀਂ ਐਂ ਕਰੀਏ, ਆਪਾਂ ਸਮਾਂ ਰੱਖ ਲਈਏ।
ਉਹਨਾਂ ਦੀ ਜ਼ਿੰਮੇਵਾਰੀ ਕੀ ਹੈ ਵੈਸੇ? ਆਪਾਂ ਜ਼ਿੰਮੇਵਾਰੀ ਕੀ ਹੈ ਪ੍ਰਚਾਰਕ ਦੀ, ਐਸਜੀਪੀਸੀ ਮੈਂਬਰ ਦੀ ਜ਼ਿੰਮੇਵਾਰੀ ਕੀ ਹੈ?
ਜਿਹੜਾ ਐਸਜੀਪੀਸੀ ਦਾ ਮੈਂਬਰ ਬਣਦਾ, ਉਹਦਾ ਕੰਮ ਕਰ ਬਾਕੀ ਆ ਉਹਦਾ ਉਹਦਾ ਆਪਣੇ ਇਲਾਕੇ 'ਚ ਪ੍ਰਚਾਰ ਕਰਨ, ਉਹਨੂੰ ਫੰਡ ਮਿਲਦਾ, ਉਹਨੂੰ ਫੰਡ ਮਿਲਦਾ ਪ੍ਰਚਾਰ ਕਰਨ ਵਾਸਤੇ, ਉਹਨੂੰ ਫੰਡ ਮਿਲਦਾ ਬਕਾਇਦਾ, ਤੇ ਉਹਨੂੰ ਪ੍ਰਚਾਰਕ ਵੀ ਮਿਲਦੇ ਨੇ।
ਪ੍ਰਚਾਰ ਪ੍ਰਚਾਰ ਕਰਨ ਪ੍ਰਚਾਰ ਕਰਨ ਵਾਸਤੇ। ਹਾਂ। ਹੂੰ ਹੂੰ
ਜੇ ਉਹਨੇ ਆਪਣੇ ਇਲਾਕੇ 'ਚ ਮੰਨ ਲਓ ਮੇਰੇ ਪਿੰਡ 'ਚ ਖਾਲਸਾ ਕਲੋਨੀ 'ਚ ਅੱਜ ਉਹਨੇ ਮੈਂ ਐਪਲੀਕੇਸ਼ਨ ਭੇਜ ਦੇਣਾ, ਪਰ ਪ੍ਰੋਬਲਮ ਵੇਖੋ ਕੀ ਹੈ, ਪਹਿਲਾਂ ਤੁਸੀਂ ਇੱਕ ਐਪਲੀਕੇਸ਼ਨ ਭੇਜੋਗੇ ਐਸਜੀਪੀਸੀ ਨੂੰ ਵੀ ਸਾਡੇ ਪਿੰਡ 'ਚ ਕੈਂਪ ਲਾਇਆ ਜਾਵੇ ਜੀ, ਪ੍ਰਚਾਰਕ ਭੇਜਿਆ ਜਾਵੇ।
ਸਭ।
ਉਹ ਕੀ ਕਰਦੇ ਆ ਜੀ? ਉਹ ਅਪਰੂਵਲ ਦਿੰਦੇ ਆ, ਠੀਕ ਹੈ ਜੀ, ਪ੍ਰਚਾਰਕ ਆਉਂਦਾ, ਪੰਜ ਦਿਨ ਦਾ ਕੈਂਪ ਲਾਉਂਦਾ, ਵੀ ਮਤਲਬ ਜਿਵੇਂ ਇੱਕ ਦਿਨ ਘੰਟਾ ਸ਼ਾਮ ਨੂੰ ਆ ਗਿਆ ਤੇ ਆ ਕੇ ਬੱਚਿਆਂ ਨੂੰ ਗੁਰਬਾਣੀ ਸੰਥਿਆ ਜਾਂ ਗੁਰੂ ਸਾਹਿਬ ਦੇ ਨਾਮ ਨੋਰਮਲ ਜਿਵੇਂ ਇਹ ਚੀਜ਼ ਕਰਾਉਂਦਾ।